ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਿਹੜੀ ਖਬਰ, ਜਿਹੜੀ ਜ਼ਰੂਰੀ ਜਾਣਕਾਰੀ ਹੈ, ਕਿਉਂਕਿ ਝੋਨੇ ਦੇ ਸੀਜ਼ਨ ਦੇ ਵਿੱਚ, ਸਾਉਣੀ ਸੀਜ਼ਨ ਦੇ ਵਿੱਚ ਜਿਹੜੀਆਂ ਫਸਲਾਂ ਦੀਆਂ ਕੀਮਤਾਂ ਦਾ ਐਲਾਨ ਹਰ ਸਾਲ ਕੇਂਦਰ ਸਰਕਾਰ ਵੱਲੋਂ ਥੋੜ੍ਹਾ ਬਹੁਤਾ ਜੋ ਵਾਧਾ ਦਿੱਤਾ ਜਾਂਦਾ, ਉਹਦਾ ਕੀਤਾ ਜਾਂਦਾ ਅਤੇ ਅੱਜ ਐਲਾਨ ਹੋਇਆ। ਖਾਸ ਕਰ ਆਪਾਂ ਝੋਨੇ ਬਾਰੇ ਗੱਲ ਕਰਾਂਗੇ। ਝੋਨੇ ਦਾ ਰੇਟ ਹੈ ਜਿਹੜਾ 5.35% ਪਿਛਲੇ ਸਾਲ ਦੇ ਮੁਕਾਬਲੇ ਵਧਾਇਆ ਗਿਆ। CACP Commission on Agriculture Cost and Prices ਦੀਆਂ ਰਿਕਮੈਂਡੇਸ਼ਨਾਂ 'ਤੇ ਜਿਹੜਾ ਕੇਂਦਰ ਸਰਕਾਰ ਵੱਲੋਂ ਭਾਅ ਹੈ ਝੋਨੇ ਦੀ ਫਸਲ ਦਾ, ਇੱਕ ਹੁੰਦਾ ਕਾਮਨ ਗ੍ਰੇਡ, ਇੱਕ ਹੁੰਦਾ ਏ ਗ੍ਰੇਡ ਪੈਡੀ। ਆਪਣਾ ਏ ਗ੍ਰੇਡ ਦੇ ਵਿੱਚ ਜਿਹੜੇ ਰੇਟ ਆਪਾਂ ਨੂੰ ਮਿਲਦੇ ਨੇ। ਕਾਮਨ ਗ੍ਰੇਡ ਜਿਹੜਾ ਪਿਛਲੇ ਸਾਲ 2283 ਰੁਪਈਏ ਸੀਗਾ ਅਤੇ ਸੋਰੀ, 2183 ਸੀਗਾ ਅਤੇ ਏ ਗ੍ਰੇਡ 2203 ਰੁਪਈਏ, ਅਤੇ ਇਸ ਸਾਲ ਜਿਹੜਾ 117 ਰੁਪਈਏ ਦਾ ਵਾਧਾ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ। ਕਾਮਨ ਗ੍ਰੇਡ 2300 ਰੁਪਈਏ ਪ੍ਰਤੀ ਕੁਆਂਟਲ ਅਤੇ ਏ ਗ੍ਰੇਡ ਜਿਹੜਾ ਝੋਨਾ ਉਹ 2320 ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕੂਗਾ। ਇਹਦੇ ਵਿੱਚ ਜਿਹੜਾ ਤੁਹਾਨੂੰ ਪਤਾ ਕਿ ਨਿਰਧਾਰਨ ਜਿਹੜਾ ਕੀਮਤਾਂ ਦਾ ਕੀਤਾ ਜਾਂਦਾ, ਉਹਦੇ ਵਿੱਚ ਸਾਰੀਆਂ ਜੋ ਖਾਦਾਂ ਦਾ ਜਾਂ ਕੋਈ ਖਰਚਾ ਵਧਿਆ ਜਾਂ ਕੋਈ ਬਿਜਲੀ ਦਾ ਖਰਚਾ ਵਧਿਆ, ਉਹ ਸਾਰੀ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ Commission on Agriculture Cost and Prices ਆ, ਉਹਦੇ ਵੱਲੋਂ ਜਿਹੜੀਆਂ ਸਿਫਾਰਸ਼ਾਂ ਦਿੱਤੀਆਂ ਜਾਂਦੀਆਂ ਨੇ ਅਤੇ ਉਹ ਅੱਗੇ ਜਿਹੜੀਆਂ ਹੈਗੀਆਂ ਕੇਂਦਰ ਸਰਕਾਰ ਨੂੰ ਭੇਜੀਆਂ ਜਾਂਦੀਆਂ। ਕੇਂਦਰ ਸਰਕਾਰ ਵੱਲੋਂ ਜਿਹੜੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਜਿਹੜਾ ਉਹ ਵਧੇ ਹੋਏ ਰੇਟ ਨੇ ਉਹ ਅਪਰੂਵ ਕੀਤੇ ਜਾਂਦੇ ਆ। ਸੋ ਇਸ ਸਾਲ ਸੀਜ਼ਨ 2024 ਦੇ ਵਿੱਚ ਝੋਨਾ ਪਿਛਲੇ ਸਾਲ ਦੇ ਮੁਕਾਬਲੇ 117 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜਾ ਤੁਹਾਡਾ ਵੱਧ ਵਿਕੂਗਾ ਅਤੇ ਪਰਮਾਤਮਾ ਮਿਹਰ ਕਰਨ ਕਿ ਆਪਣੇ ਚੰਗੇ ਝਾੜ ਹੋਣ। ਜੇ ਆਪਾਂ 30 ਕੁਇੰਟਲ, 35 ਕੁਇੰਟਲ 'ਤੇ ਝਾੜ ਲੈਂਦੇ ਤਾਂ ਆਪਣਾ ਪ੍ਰਤੀ ਏਕੜ ਦੇ ਹਿਸਾਬ ਨਾਲ ਲਗਭਗ ਲਗਭਗ ਤੁਸੀਂ ਲਾ ਲਓ ਵੀ 4000, 4500 ਰੁਪਈਆ ਵੱਧ ਇਨਕਮ ਆਪਾਂ ਨੂੰ ਹੋਣ ਦੀ ਆਸ ਹੈ। 3500 ਦਾ ਮਤਲਬ 117 ਰੁਪਈਏ ਜੇ ਆਪਾਂ ਲਾਈਏ ਤਾਂ ਪਰਮਾਤਮਾ ਮਿਹਰ ਕਰਨ ਕਿ ਫਸਲਬਾੜੀ ਚੰਗੀ ਹੋਵੇ। ਚਲੋ ਜੋ ਰੇਟ ਮਿਲੇ, ਬਾਕੀ ਆਪਦੇ ਸੁਝਾਅ ਕਮੈਂਟਾਂ ਜ਼ਰੂਰ ਦੇਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।